ਸਭ ਤੋਂ ਪਹਿਲਾਂ ਮੈਂ ਫਤਿਹ ਅਸ ਕਰਦਾ ਜੀ ਵਾਈਗਰੂ ਜੀ ਦਾ ਖਾਲਸ ਵਾਈਗਰੂ ਜੀ ਦੇ ਪਤੇ ਆ ਜਿਹੜੀ ਸਰਕਾਰ ਹੈ ਐਨੀ ਘਬਰਾ ਗਈ ਹੈ ਕਿ ਹੁਣ ਪੁਲਿਸ ਅਫਸਰਾਂ ਨੂੰ ਵਰਤਰੀ ਹੈ ਇਲੈਕਸ਼ਨ ਜਿੱਤਣ ਵਾਸਤੇ ਜੇੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਨ ਲੱਗ ਜੇ ਇਹਦਾ ਮਤਲਬ ਉਹਦੇ ਕੰਮ ਫੇਲ ਹੈ ਮੈਂ ਹੈਰਾਨ ਹੈ ਜਿਸ ਤਰੀਕੇ ਨਾਲ ਲੱਗੇ ਮੈਂ ਇੱਥੇ ਐਸਐਸਪੀ ਰਵਜੋਦ ਕੌਰ ਗਰੇਵਾਲ ਹੈ ਮੈਂ ਤਾਂ ਕਿਤੇ ਕਿਤੇ ਸੋਚਦਾ ਹੈ ਕੀ ਆਈਪੀਐਸ ਉਹ ਬੰਦਾ ਬੜਾ ਜਿਹੜਾ ਲਾਇਕ ਹੋਏ ਬੜਿਆ ਲਿਖਿਆ ਉਹਨੂੰ ਸਮਝ ਹੋਏ ਬੜੀ ਹੈਰਾਨੀ ਹੈ ਕਿ ਬੀਬੀ ਜੀ ਨਵੇਂ-ਨਵੇਂ ਆਈਪੀਐਸ ਬਣੇ ਆ ਤੇ ਐਸਐਸਪੀ ਬਣੇ ਆ ਤੇ ਐਸਐਸਪੀ ਬਣਦੀ ਇੰਨੀ ਚਾਹਤ ਹੈ ਕਿ ਮਹਾਲੀ ਮੈਨੂੰ ਲਾਓ ਐਸਐਸਪੀ ਕਿ ਉਹਨਾਂ ਨੇ ਕਿਹਾ ਮਹਾਲੀ ਤਾਂ ਲਾਵਾਂਗੇ ਪਹਿਲੇ ਤਰਨਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ ਐਸਐਸਪੀ ਮਹਾਲੀ ਕਿਉਂ ਲਗਣਾ ਚਾਹੁੰਦੇ ਥਾਨੂੰ ਪਤਾ ਹੀ ਹੈ ਅੱਜ ਕੱਲ੍ਹ ਹਾਲਾਤ ਆ ਬਣ ਗਏ ਆ ਪੰਜਾਬ ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ ਉਹਨੂੰ ਪੋਸਟਾਂ ਉਸ ਹਿਸਾਬ ਨਾਲ ਮਿਲਦੀਆਂ ਜਿਹੜਾ IAS ਅਫਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ ਉਸ IAS IPS ਅਫਸਰ ਦਾ ਮਤਲਬ ਹੈ ਉਹਦੀ ਜਿਆਦਾ ਲੰਬੀ ਨੌਕਰੀ ਨਹੀਂ ਹੈ ਆ ਸੋਚਦੇ ਐ ਕਿ ਅਸੀਂ IPS ਐ ਅਸੀਂ SSP ਐ ਮੈਂ ਬੀਬੀ ਨੂੰ ਦੱਸਣਾ ਚਾਹੁੰਦਾ ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਐ ਤੇ ਡੀਆਈਜੀ ਨੂੰ ਦਫ਼ਤਰ ਚੋਂ ਚੱਕ ਕੇ ਲੈ ਕੇ ਗਏ ਆ ਅੱਜ ਦੇਖ ਲਓ ਉਹਦਾ ਕੀ ਹਾਲ ਹੈ ਮੈਂ ਬੀਬੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡਾ ਨਵਾਂ ਕੈਰੀਅਰ ਸ਼ੁਰੂ ਹੋਇਆ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਅੱਖੇ ਲੱਗਣਾ ਜੇ ਡਕੈਤਾਂ ਨਾਲ ਪੁਲਿਸ ਲੱਜੇ ਤੇ ਫਿਰ ਸਟੂਬੇ ਦਾ ਕੀ ਬਣੂਗਾ ਆ ਤਾਂ ਡਕੈਤ ਹੈ ਇਹਨਾਂ ਦਾ ਠੱਗੀ ਵੱਜ ਗਈ ਠੱਗੇ ਸਾਰੇ ਤੇ ਜੇ ਠੱਗਾ ਨਾਲ ਤੁਸੀਂ ਲੜੋਗੇ ਤੁਹਾਡੀ ਰੈਪਿਟੇਸ਼ਨ ਇੰਨੀ ਮਾੜੀ ਹੋ ਜੂਗੀ ਅਗਲੇ 20 25 ਸਾਲ ਆਪਣੇ ਕੈਰੀਅਰ ਦੇ ਟਪਾਉਣੇ بڑے ਔਕੇ ਹੋ ਜਾਣੇ ਆ ਇਸ ਕਰਕੇ ਫਿਰ ਤੋਂ ਮੈਂ ਬੇਨਤੀ ਕਰਦਾ ਬੀਬੀ ਨੂੰ ਬੀਬੀ ਜੀ ਤੁਸੀਂ ਤੁਹਾਡੇ ਹਸਬੰਡ ਵੀ ਐਸਐਸਪੀ ਹੈ ਤੁਹਾਡਾ ਪਰਿਵਾਰ ਪੁਲਿਸ ਐਂਜਾ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਕਲੰਕ ਲੱਗ ਜੇ ਆ ਇਲੈਕਸ਼ਨ ਤਾਂ ਹੋਂਦੇ ਜਾਂਦੇ ਰਹਣੇ ਆ ਜੇ ਪੁਲਿਸ ਦੇ ਨਹਾਵ ਨਾਲ ਇਲੈਕਸ਼ਨ ਜਿੱਤੇ ਜਾਂਦੇ ਫਿਰ ਤਾਂ ਸਰਕਾਰਾਂ ਹਾਰਨਾਂ ਜਿੰਨਾ ੱਤਕਾ ਆਪਣੀ ਜਿਹੜੀ ਕੌਮ ਐ ਖਾਲਸਾ ਕੌਮ ਐ ਤੇ ਖਾਸ ਕਰਕੇ ਪੰਜਾਬੀ ਐ ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ ਇਹਨਾਂ ਦੇ ਸਪਰਿੰਗ ਇੰਨੇ ਤਗੜੇ ਲੱਗੇ ਆ ਉਹ ਨਾਈਫ ਛਾਤੀ ਤੇ ਜਾ ਕੇ ਵੱਜਦੇ ਆ ਤੁਸੀਂ ਮੱਝ ਨਾਲ ਡਰਾਉਣਾ ਚਾਹੁੰਦੇ ਆ ਤੁਸੀਂ ਤੁਸੀਂ ਦੇਖੋ ਤੁਸੀਂ ਦੇਖੋ ਕਿੰਨੀ ਨੀਵੀਂ ਪੱਧਰ ਤੇ ਪੁਲਿਸ ਚਲੀ ਗਈ ਬੀਬੀ ਜੀ ਧੀਆਂ ਪਹਿਣਾ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਇਹ ਮਤਲਬ ਕੀ ਹੈ ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ ਜੇ ਐਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜੰਦੇ ਹਾਂ ਉਸ ਲੈਵਲ ਤੇ ਸਾਨੂੰ ਕੋਈ ਡਰ ਨਹੀਂ ਵੱਡੇ ਬਾਲ ਸਿੰਘ ਸਾਹਿਬ ਨੇ 16 ਸਾਲ ਜੇਲਾ ਕੱਟੀਆਂ ਇੱਥੇ ਬੈਠੀ ਹੈ ਲੀਡਰਸ਼ਿਪ ਜਿਹੜੇ 10-10 ਸਾਲ ਜੇਲਾ ਕੱਟੀਆਂ ਸਾਨੂੰ ਜੇਲਾ ਦਾ ਕੋਈ ਡਰ ਨਹੀਂ ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ ਐ ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ ਹਲੇ ਜੰਗ ਸ਼ੁਰੂ ਹੋਈ ਹੈ ਜੇ ਤੁਸੀਂ ਆਪਣਾ ਰਵਈਆ ਨਹੀਂ ਬਦਲਿਆ ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ ਫਿਰ ਮੁੱਖ ਮੰਤਰੀ ਨੂੰ ਬਣ ਦਿੰਦੇ ਅਸੀਂ ਇੱਥੇ ਜੋਰ ਲਾ ਲੈ ਜਿੰਨਾ ਮਰਜੀ ਸ਼ੋਮਨੀ ਅਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ ਫਿਰ ਦੇਖੀ ਜਾਊਗੀ ਕਿ ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ ਦੇਖੋ ਇਹਨਾਂ ਨੇ ਮੈਂ ਹੈਰਾਨ ਐ ਬੀਜੀਪੀ ਸਾਹਿਬ ਦੇ ਹੋਮ ਸੈਕਟਰੀ ਸਾਹਿਬ ਦੇ ਤੇ ਚੀਫ ਸੈਕਟਰੀ ਸਾਹਿਬ ਦੇ ਕਾਨੂੰਨ ਐ ਇਲੈਕਸ਼ਨ ਕਮਿਸ਼ਨ ਦਾ ਕਿ ਜਿਹੜਾ ਬੰਦਾ 3 ਸਾਲ ਤੋਂ ਵੱਧ ਐ ਤੇ ਜ਼ਿਲ੍ਹੇ ਛੋਏ ਉਹਦੀ ਪੋਸਟਿੰਗ ਨਹੀਂ ਹੋ ਸਕਦੀ ਇਲੈਕਸ਼ਨ ਦੇ ਦੌਰਾਨ ਐਨੇ ਥੱਲੇ ਲੱਗੇ ਆ ਸਾਰੀ ਫੋਰਸ ਆ ਝਾੜੂ ਵਾਲਿਆਂ ਤੋਂ ਆ ਦਿੱਲੀ ਵਾਲੇ ਲੁਟੇਰਿਆਂ ਦੇ ਥੱਲੇ ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦੈਤਾਂ ਉਹਨਾਂ ਦੀ ਵੀ ਧੱਜੀਆਂ ਉਡਾਈਆਂ ਹੁਣ ਆ ਦੇਖ ਲਓ ਇੱਥੇ ਇੱਕ ਡੀਐਸਪੀ ਜਗਜੀਤ ਸਿੰਘ ਹੈ ਡੀਐਸਪੀ ਸੁਖਵੀਰ ਸਿੰਘ ਹੈ ਦੋਨੋਂ ਹਰਮੀਤ ਗਦਾਰ ਦੇ ਚੇਲੇ ਰਹੇ ਐ ਤੇ ਆ ਦੋਨੋਂ ਇੱਥੇ ਮੱਲੜਾ 8 10 ਦਾ ਸਰ ਦੇ ਇੱਥੇ ਐ ਉਹ ਬਣਾਏ ਪਏ ਐ ਇਹਨਾਂ ਦੇ ਇਲੈਕਸ਼ਨ ਦੇ ਸਰਕਲ ਇੰਚਾਰਜ ਡੀਐਸਪੀ ਦੂਜੇ ਇਥੇ ਐਸਐਚਓ ਸਿੱਧੀ ਤਰਨਤਾਰਨ ਹੈ ਗੁਰਚਰਨ ਸਿੰਘ ਆ ਵੀ ਮਲੇ ਦਾ ਜੰਮਿਆ ਪਲੇ ਇੱਥੇ ਹੀ ਹੈ ਆ ਵੀ ਆਈ ਕਹਿ ਕੇ ਆਇਆ ਸਾਨੂੰ ਅਸੀਂ ਵੋਟਾਂ ਮੈਂ ਜਿਤਾਉਂਗਾ ਇੱਕ ਹੈਗਾ ਐਸਐਚਓ ਸਰਾਏ ਮਾਨਤ ਖਾਨ ਬਲਰਾਜ ਸਿੰਘ ਇੱਥੋਂ ਦੇ ਰਹਿਣ ਵਾਲਾ ਉਹਦੀ 30 ਅਪ੍ਰੈਲ ਨੂੰ ਰਿਟਾਇਰਮੈਂਟ ਹੈ ਕਾਨੂੰਨ ਹੈ ਕਿ 6 ਮਹੀਨੇ ਰਿਟਾਇਰਮੈਂਟ ਤੋਂ ਪਹਿਲੇ ਬੰਦਾ ਉਹ ਇਲੈਕਸ਼ਨ ਏਰੀਆ 'ਚ ਨਹੀਂ ਲੱਗ ਸਕਦਾ ਆਪਣੇ ਲਾਕੇ ਉਹਨੂੰ ਵੀ ਲਈ ਬੈਠੇ ਐ ਇੱਕ ਐਸਐਚਓ ਵੀਰੂਵਾਲਾ ਨਰੇਸ਼ ਕੁਮਾਰ ਉਹਦੀ ਘਰ ਵਾਲੀ ਸਰਪੰਚ ਐ ਇਸ ਇਲਾਕੇ ਦੇ ਵਿੱਚ ਤੇ ਉਹਨੂੰ ਵੀ ਇੱਥੇ ਹੀ ਲਈ ਬੈਠੇ ਐ ਝਾੜੂ ਵਾਲੇ ਦੇਖੋ ਕਿੰਨੀਆਂ ਤਜੀਆਂ ਐ ਇੱਕ ਇੱਥੇ ਐਸਐਚਓ ਚਬਾਲਾ ਗੁਰਦੀਪ ਸਿੰਘ ਉਹ ਵੀ 31 ਚਾਰ ਮਹੀਨੇ ਨੂੰ ਰਿਟਾਇਰ ਹੋਣ ਵਾਲਾ ਹੈ ਆ ਸਾਰਿਆਂ ਨੂੰ ਕਹੇ ਕਿ ਤੁਸੀਂ ਤੁਹਾਨੂੰ ਰਿਟਾਇਰਮੈਂਟ ਵਰੀ ਜਾਏ ਸੱਚੋ ਲਾ ਲਾਂਗੇ ਤੁਸੀਂ ਕਮਾ ਲਿਓ ਜਿੰਨਾ ਕਮਾਉਣਾ ਹੈ ਪਰ ਸਾਰੇ ਚੋ ਜਿੰਨੇ ਵੀ ਆ ਜਿੰਨੇ ਪੁਲਿਸ ਵਾਲੇ ਆ ਡੀਆਈਜੀ ਭੁੱਲਰ ਵੀ ਸੋਚਦਾ ਸੀ ਕਮਾ ਲਓ ਜਿੰਨੇ ਕਮਾ ਲਏ ਸਾਰੇ ਕੱਢ ਲਈ ਦੇ ਵਾਪਸ ਤੇ ਰਿਟਾਇਰਮੈਂਟ ਜੇ ਤੁਸੀਂ ਹੋਣਾ ਹੈ ਤੇ ਆਰਾਮ ਨਾਲ ਜਾ ਕੇ ਰਿਟਾਇਰ ਹੋ ਜਾਓ ਇਹ ਜੇ ਗਲਤ ਕੰਮ ਨਾ ਕਰੋ ਹੋਨੂੰ ਪੁਲਿਸ ਵੀ ਭਰਤੀ ਕੀਤਾ ਪੁਲਿਸ ਦਾ ਮਤਲਬ ਹੈ ਇਨਸਾਫ ਅਨਸਾਫ ਦੇਣਾ ਪੁਲਿਸ ਦਾ ਮਤਲਬ ਹੈ ਚੋਰਾਂ ਨਾਲ ਡਕੈਤਾਂ ਨਾਲ ਸਾਥ ਦੇਣਾ ਨਹੀਂ ਜਿਹੜੇ ਅਫਸਰ ਕਾਨੂੰਨ ਤੋੜਦੇ ਐ ਉਹਨਾਂ ਦਾ ਉਹੀ ਅਸ਼ਰ ਹੁੰਦਾ ਹੈ ਜਿਹੜਾ ਆਮ ਇਨਸਾਨ ਕਾਨੂੰਨ ਤੋੜਦਾ ਹੈ ਇਹਦਾ ਮਤਲਬ ਨਹੀਂ ਕਿ ਤੁਸੀਂ ਪੁਲਿਸੋਂ ਤੁਸੀਂ ਕਾਨੂੰਨ ਦੇ ਉੱਤੇ ਹੋ ਕਸ਼ ਕਰਕੇ ਜਿਹੜੀਆਂ ਜਿਹੜੀਆਂ ਤੁਸੀਂ ਗੈਰ ਕਾਨੂੰਨੀ ਚੀਜ਼ਾਂ ਕਰ ਰਹੇ ਹੋ ਉਹ ਸਾਰੀਆਂ ਦੀ ਇਨਵੈਸਟੀਗੇਸ਼ਨ ਹੋ ਸਕਦੀ ਹੈ ਤੇ ਤੁਹਾਨੂੰ ਹਰ ਚੀਜ਼ ਦਾ ਜਵਾਬ ਦੇਣਾ ਪੈ ਸਕਦਾ ਹੈ ਇਸ ਕਰਕੇ ਲਾਈਨ ਨਾ ਕ੍ਰੋਸ ਕਰੋ ਆ ਲੈਕਸ਼ਨ ਹੈ ਤਰਨ ਤਰਨ ਦੇ ਲੋਕਾਂ ਨੂੰ ਫੈਸਲਾ ਕਰਨ ਦਿਓ ਤੁਹਾਡਾ ਕੰਮ ਹੈ ਕਾਨੂੰਨ ਵਿਵਸਥਾ ਕਰਨਾ ਜੇ ਤੁਸੀਂ ਆ ਕੰਮ ਨਾ ਰੋਕਿਆ ਫਿਰ ਜੁੰਵਾਰੀ ਥੋੜੀ ਹੋਣੀ ਹੈ ਐਸਐਸਪੀ ਮੈਡਮ ਦੀ ਜੁੰਵਾਰੀ ਹੋ ਰਹੀ ਹੈ ਜੇ ਇੱਥੇ ਕੋਈ ਚੀਜ਼ ਹੋ ਗਈ ਕਿਉਂਕਿ ਪੰਜਾਬ ਦੇ ਲੋਕ ਜ਼ੁਲਮ ਦੇ ਖਿਲਾਫ ਸਦਾ ਲੜਦੇ ਰਹੇ ਹੈ ਤੇ ਤੁਸੀਂ ਕੱਲ ਮਸਲ ਨੂੰ ਪੰਜਾਬੀ ਦੱਸ ਦੇਣਾ ਥੋੜੀ ਘਬਰਾਹਟ ਚ ਗੱਲ ਆ ਗਈ ਹੈ ਐਸਐਸਪੀ ਮੈਡਮ ਤੁਸੀਂ ਚੌਥੇ ਨੰਬਰ ਵਾਲੇ ਝਾੜੂ ਨੂੰ ਪਹਿਲੇ ਨੰਬਰ ਤੇ ਨਹੀਂ ਲਿਆ ਸਕਦੇ ਜਿੰਨਾ ਮਰਜ਼ੀ ਜ਼ੋਰ ਲਾ ਲਿਓ ਆ ਝਾੜੂ ਵਾਲੇ ਨੂੰ ਤਾਂ ਮੂੰਹ ਨਹੀਂ ਲਾਉਣਾ ਲੋਕੀ ਲਾਉਂਦੇ ਆ ਖਾਸ ਕਰਕੇ ਉਹ ਗद्दार ਨੂੰ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਸ਼ਰਮ ਮਾਰ ਸਕਦਾ ਉਹ ਕਿਸੇ ਦੇ ਵੀ ਪਿੱਠ ਤੇ ਸ਼ਰਮ ਮਾਰ ਸਕਦਾ ਉਹਨੂੰ ਵਿਸ਼ਵਾਸ ਨਹੀਂ ਕਰਦੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਹੈ ਅੱਜ ਤਾਂ ਸਮਾਂ ਆ ਗਿਆ 4 ਸਾਲ ਬਰਬਾਦ ਹੋ ਗਏ ਪੰਜਾਬ ਨੂੰ ਲੁੱਟ ਕੇ ਤਬਾਹ ਕਰਤਾ ਇਹਨਾਂ ਝਾੜੂ ਵਾਲੇ ਨੇ ਅੱਜ ਇੰਨਾ ਵੱਡਾ ਦੁੱਖ ਦਾ ਸਮਾਂ ਹੈ ਪੰਜਾਬ ਦੇ ਉੱਤੇ ਹੜ੍ਹਾਂ ਨਾਲ ਇੰਨਾ ਕਰੋੜਾਂ ਰਪਾਂ ਦੀਆਂ ਨੁਕਸਾਨ ਹੋਇਆ ਐ ਐਡੇ ਵੱਡੇ ਠੱਗ ਦੇਖੋ 12000 ਕਰੋੜ ਰੁਪਇਆ 12.5 ਹਜ਼ਾਰ ਕਰੋੜ ਰੁਪਇਆ ਜਿਹੜਾ ਹਰ ਪੀੜਤਾ ਵਾਸਤੇ ਇੱਕ ਫੰਡ ਹੁੰਦਾ ਹੈ ਡਿਜ਼ਾਸਟਰ ਰੀਲੀਫ ਫੰਡ ਜਿੱਥੇ ਸਰਕਾਰ ਕੋਈ ਹੱਥ ਨਹੀਂ ਲਾ ਸਕਦੀ ਦੇਖੋ ਐਵੇਂ ਵੱਡੇ ਠੱਗ ਐ ਉਹਦੇ ਉਹਦੇ ਜੋ ਵੀ ਪੈਸਾ ਕੱਢ ਲਏ ਇਹਨਾਂ ਨੇ ਸਾਰਾ ਹੀ ਆ ਪੈਸਾ ਸਾਰਾ ਕਿਸੇ ਇਸ਼ਤਿਹਾਰਾਂ ਤੇ ਆਪਣੇ ਦੂਜੇ ਕੰਮਾਂ ਚ ਲਾ ਦਿੱਤਾ ਤੇ ਅੱਜ ਜਿਹੜੇ ਗਰੀਬ ਨੁਕਸਾਨ ਹੋਇਆ ਉਹਨਾਂ ਵਾਸਤੇ ਦਿਨ ਨੂੰ ਪੈਸਾ ਹੈ ਨਹੀਂ ਇਹ ਜੇ ਘਟੀਆਂ ਪਾਰਟੀ ਇਹ ਜੇ ਘੜੀਆਂ ਲੋਕ ਹੈ ਇਹ ਜੇ ਘੜੀਆਂ ਚੀਫ ਮਨਿਸਟਰ ਤੇ ਇਹਨਾਂ ਦੇ ਮੰਤਰੀ ਹੈ ਉਹਨਾਂ ਨੂੰ ਹਲੇ ਤੱਕ ਕੋਈ ਸ਼ਰਮ ਵੀ ਹੈ ਨਹੀਂ ਇੰਨੇ ਢੀਠ ਬਨੇ ਪਏ ਐ ਇੰਨੇ ਥੱਲੇ ਕੇਜਰੀਵਾਲ ਦੇ ਲੱਗੇ ਪਏ ਭਲਾ ਤਾਂ ਹੱਡੀਆਂ-ਹੋਡੀਆਂ ਸਾਰਾ ਕੁਝ ਦੀੜ ਦੀ ਹੱਡੀਆਂ ਕੋਈ ਵੀ ਹੈੜੀਆਂ ਨਾਲ ਕੋਲੇ ਆ ਤਾਂ ਕੋਈ ਕੰਮ ਹੈ ਕਿ ਸਾਨੂੰ ਮੰਤਰੀ ਰਹਿਣ ਦਿਓ ਸਾਨੂੰ ਖੁੱਲਾ ਲੁੱਟਣ ਦਿਓ ਆਈ ਚੀਜ਼ ਤੇ ਲੱਗੇ ਆ ਹੁਣ ਆ ਜਿਹੜੇ ਅਖੀਰਲਾ ਸਾਲ ਹੈ ਹੁਣ ਤਾਂ ਦੋਨੋਂ ਹੱਥ ਤੋਂ ਲੱਗ ਗਏ ਆ ਪਰ ਮੈਂ ਅੰਕਲ ਦੱਸਣਾ ਚਾਹਣਾ ਹੈ ਪ੍ਰਮਾਤਮਾ ਮહેર ਕਰੇ ਪੰਜਾਬ ਦੀ ਜਨਤਾ ਦਾ ਸਾਥ ਰਹੇ ਤੁਸੀਂ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ ਸਾਰੀਆਂ ਚੀਜ਼ਾਂ ਦੇ ਸਾਬ ਲਿੱਤੇ ਜਾਣਗੇ ਹਰ ਕੁਆਰੀ ਹੋਊਗੀ ਤੇ ਜਿਨ੍ਹਾਂ ਨੇ ਲੁਕਿਆ ਪੈਸਾ ਸਾਰਾ ਪੈਸਾ ਵਾਪਸ ਲੈ ਕੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ ਸਵਾਮੀ ਤੁਹਾਨੂੰ ਜੀ ਸਵਾਮੀ ਜੀ ਆਇਆ ਜਿੰਦਾਬਾਦ ਮੈਨੂੰ ਹੁਣੀ-ਹੁਣੀ ਦੱਸਿਆ ਗਿਆ ਕਿ ਐਸਐਸਪੀ ਮੈਡਮ ਨੇ ਆਪਣੇ ਡੀਐਸਪੀ ਪ੍ਰਿਤੰਦਰ ਸਿੰਘ ਕਿੱਥੇ ਹੈ ਆਓ ਜੀ ਹਾਂ ਇਹਨਾਂ ਨੂੰ ਭੇਜਿਆ ਕਿ ਅਸੀਂ ਜੋ ਕੇਸ ਦਰਜ ਕੀਤੇ ਗਏ ਐ ਸਾਰਿਆਂ ਤੇ ਇਨਕੁਆਇਰੀ ਮਾਰਕ ਅਸੀਂ ਕਰਕੇ ਕੋਈ ਅਰੈਸਟ ਨਹੀਂ ਕਰਾਂਗੇ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਕੋਈ ਝੂਠਾ ਪਰਚਾ ਨਹੀਂ ਦਿੱਤਾ ਜਾਊਗਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗਾ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਮੈਂ ਭੇਜਿਆ ਸਾਰੇ ਨਾਲ ਗੱਲ ਕੀਤੀ ਹੈ ਹਾਈ ਕੋਰਟ ਵੀ ਕਰ ਦਿੱਤਾ ਹੈ ਤਾਂ ਹੁਣ ਮੈਡਮ ਦਾ ਆਇਆ ਹੈ ਸ਼ਾਇਦ ਮੈਡਮ ਨੂੰ தோਗਿਆ ਹੋਣਾ ਕਿ ਹੁਣ ਪੁਲਿਸ ਦੀ ਵਰਦੀ ਪਾਣੀ ਜ਼ਰੂਰੀ ਪੈ ਗਈ ਉਹਨੂੰ ਤਿਆਰ ਕਰਕੇ ਮੈਂ ਬੇਨਤੀ ਹੈ ਕਿ ਅੱਜ ਆਪ ਬਰੈਂਡਮ ਆਸੀ ਉਹ ਕਹਿੰਦੇ ਸਾਨੂੰ ਭੇਜ ਦਿਓ ਆ ਮੈਂ ਤੁਹਾਨੂੰ ਦੇ ਰਿਆਂ ਪਰ ਜੇ ਇਹਨਾਂ ਨੇ ਇੱਕ ਵੀ ਬੰਦਾ ਹੁਣ ਫੜਿਆ ਫਿਰ ਨਾ ਇੱਥੇ ਮੁੱਖ ਮੰਤਰੀ ਬਣੂਗਾ ਨਾ ਕੇਜਰੀਵਾਲ ਨਾ ਸਸੋੜੀਆ ਕਿਸੇ ਨੂੰ ਬਣ ਨਹੀਂ ਦੇਣਗੇ ਮਾਜੀ ਵਾਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਤੇ ਹੁਣ ਆਪਣਾ ਧਰਨਾ ਸਵਾਪਤਾ ਕਿਉਂਕਿ ਕਿਉਂਕਿ ਇਹਨਾਂ ਨੇ ਸਾਨੂੰ ਵਿਸ਼ਵਾਸ ਦੇ ਦਿੱਤਾ ਵੈਰ ਜੀਂ ਦਾ ਖਾਲਸਾ ਵੈਰ ਜੀਂ ਕੀ